ਲਓ ਜੀ, ਉਦਣ ਅਸੀਂ ਮੁਰਗੀ ਪਾਈ ਸੀ ਸੇਵੇ ਤੇ, ਤੇ ਅੱਜ ਮਾਸ਼ਾਅੱਲਾ ਬੱਚੇ ਨਿਕਲ ਆਏ ਨੇ। ਤੁਹਾਨੂੰ ਦਿਖਾਵਾਂ ਨਾ। ਲਓ ਜੀ, ਮਾਸ਼ਾਅੱਲਾ ਕਿੰਨੇ ਨਿਕਲੇ ਬੱਚੇ? ਪੰਜ। ਪੰਜ ਬੱਚੇ ਨਿਕਲ ਆਏ ਨੇ। ਬਕਾਇਆ ਆਂਡੇ ਹਲੇ ਪਏ ਨੇ ਹੁਣ ਜੀ। ਬਾਕੀ ਉਮੀਦ ਆ ਕੱਲ ਤੱਕ ਨਿਕਲ ਆਣਗੇ।
ਉਹਨੂੰ ਮੈਂ ਰੋਟੀ ਟੁੱਕਰ ਖਵਾਇਆ।
ਉਹ ਗਈ ਇੱਕ ਹੋਰ।
ਗਈ ਗਈ ਗਈ, ਚੂਹੀ ਗਈ।
ਉਹ ਦਫਾ ਕਰ।
ਲੱਭੋ ਲੱਭੋ ਲੱਭੋ, ਮਾਰ ਹਾਂ ਇਹਨੂੰ।
ਓਏ ਆ ਤੂੰ ਇੱਦੇ।
ਭੱਜ ਗਈ ਮੁੜ।
ਉਹਨੂੰ ਮੈਂ ਰੋਟੀ ਟੁੱਕਰ ਜਾ ਕੇ
ਭੱਜ ਗਈ ਤੁਹਾਡੇ ਕੋਲ ਯਾਰ। ਚਲੋ ਸਾਡੇ ਇਲਾਕੇ 'ਚ ਆ ਜੀ, ਮਾਝੇ 'ਚ।
ਉਹ ਮੱਝ ਛੱਡ ਲੈਣਾ।
ਹੈਂ, ਰਾਵੀ ਛੱਡਦੀ ਨਾ।
ਉਹ ਮੱਝ ਲੈ ਮਗੋ।
ਚਲੋ ਰਾਵੀ ਛੱਡਦੇ ਫਿਰ ਆ ਜੀ ਐਨ ਮਾਝੇ। ਖਾਲਸ ਦੇ ਪੈਸੇ ਵੀ ਪੂਰੇ ਦੇਵੇ ਤੇ ਖਾਲਸ ਦੇਣਾ ਵੀ ਚਾਹੀਦਾ ਉਹਨੂੰ।
ਦੇਨੇ ਅਸੀਂ ਅੱਲਾ ਦੇ।
ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੌਗ 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਆ, ਜੀ ਆਇਆਂ ਨੂੰ ਆਖਦੇ ਆ। ਆਪਾਂ ਕਰਦੇ ਹਾਂ ਅੱਜ ਦਾ ਨਵਾਂ ਵਲੌਗ ਸ਼ੁਰੂ। ਅੱਜ ਦੀ ਜਿਹੜੀ ਆਪਣੀ ਰੂਟੀਨ ਆ, ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ, ਸੋ ਜੁੜ ਕੇ ਰਹਿਣਾ ਤੇ ਵਲੌਗ ਪੂਰਾ ਵੇਖਣਾ। ਲਓ ਜੀ, ਸਾਡੇ ਹੋਈ ਸੀ ਰਾਤ ਬਾਰਿਸ਼, ਫਿਰ ਅੱਜ ਰਾਤ ਬਹੁਤ ਜ਼ਿਆਦਾ ਬਾਰਿਸ਼ ਹੋ ਗਈ ਆ ਤੇ ਹਰ ਪਾਸੇ ਚਿੱਕੜੋ ਚਿੱਕੜੀ ਹੋਏ ਪਏ ਨੇ। ਤੇ ਹੁਣ ਆਪਾਂ ਕਰ ਦਿੱਤਾ ਵਲੌਗ ਸ਼ੁਰੂ ਤੇ ਚਾਚੇ ਹੋਣੀ ਚਲੇ ਗਏ ਤੂੜੀ ਲੈਣ। ਪੱਠੇ ਸੀ ਕੁਤਰ ਲਏ ਸੀ ਬੱਤੀ ਤੋਂ ਬਗੈਰ ਟਰੈਕਟਰ ਤੇ, ਤੇ ਹੁਣ ਚੱਲੇ ਆਂ ਤੂੜੀ ਲੈਣ।
ਉਹਨੂੰ ਮੈਂ ਰੋਟੀ ਟੁੱਕਰ ਖਵਾਇਆ।
ਉਹ ਗਈ ਇੱਕ ਹੋਰ।
ਗਈ ਗਈ ਗਈ, ਚੂਹੀ ਗਈ।
ਉਹ ਦਫਾ ਕਰ।
ਲੱਭੋ ਲੱਭੋ ਲੱਭੋ, ਮਾਰ ਹਾਂ ਇਹਨੂੰ।
ਓਏ ਆ ਤੂੰ ਇੱਦੇ।
ਭੱਜ ਗਈ ਮੁੜ।
ਉਹਨੂੰ ਮੈਂ ਰੋਟੀ ਟੁੱਕਰ ਜਾ ਕੇ ਖਵਾਇਆ ਪਿਆਇਆ।
ਭੱਜ ਗਈ ਤੁਹਾਡੇ ਕੋਲ ਯਾਰ।
ਬੰਦਾ ਲੱਭਿਆ ਵੀ ਦਿਆ ਫਲਾਣਾ ਬੰਦਾ ਸਾਡੀ ਸੁਲ੍ਹਾ ਕਰਾ ਸੀ।
ਹੂੰ ਲਓ ਜੀ, ਤੂੜੀਆਂ ਹੋ ਗਈਆਂ ਖਤਮ ਪੁਰਾਣੀਆਂ, ਕੱਲ ਤੋਂ ਹੋ ਜਾਣੀਆਂ ਨਵੀਆਂ ਸ਼ੁਰੂ। ਹੈਂ,
ਅੱਜ ਤੋਂ ਹੀ, ਕੱਲ ਤੋਂ ਨਹੀਂ, ਅੱਜ ਤੋਂ ਹੀ, ਅੱਜ ਦੀ ਡੇਟ ਵਿੱਚ ਹੀ।
ਤੇ ਤੇ ਇਧਰ ਵਾਲਾ ਚਾਰ ਦਿਨ ਨਹੀਂ ਲੱਗਣੇ, ਕਿਉਂ ਵੀ?
ਹੂੰ
ਇਧਰ ਵਾਲੇ ਚਾਰ ਦਿਨ ਲੱਗ ਜਾਣੇ ਬੜੇ ਸਕੂਨ ਨਾਲ
ਕਣਕਾਂ ਨੂੰ।
ਕਣਕਾਂ ਨੂੰ।
ਆ ਕਣਕਾਂ ਦੇ ਤਾਂ ਹੁਣ ਚਾਰ ਦੇ ਪਾਏ ਗਏ।
ਚਾਰ ਦਿਨ ਪੈ ਗਏ ਨੇ, ਚਾਰ ਦਿਨ ਨਵੀਂ ਖਾਈਏ, ਨਵੀਂ ਸ਼ੁਰੂ ਹੋ ਹੀ ਜਾਣੀ ਹੈਗਾ ਸਾਰੀ। ਤੇ ਜੋ ਤੂੜੀਆਂ ਛੋੜੀ ਜੋੜ ਲਈ ਤੇ ਚਲੀਏ ਡੇਰੇ ਤੇ ਤੇ ਪਾਈਏ ਹੁਣ ਪੱਠੇ। ਲਓ ਜੀ, ਮੱਝਾਂ ਛੱਡ ਲਈਆਂ ਨੇ, ਡੇਢ ਹੋ ਗਿਆ। ਚੱਲ ਚਲੋ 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 ਚਲੋ, ਹਾਂ ਹਾਂ, ਚਲੋ ਚਲੋ ਚਲੋ।
ਲਓ ਜੀ, ਭਰਾ ਹੋਣੀ ਬੁੱਚ ਪਾਉਂਦੇ ਨੇ, ਆਪਾਂ ਜਰਾ ਮੱਝਾਂ ਨੂੰ ਪਾਣੀ ਪੂਣੀ ਡਾਹ ਕੇ ਤੇ ਬੰਨ੍ਹਦੇ ਆ ਤੇ ਮੁੜ ਕੇ ਲਾਉਣੇ ਆ ਚਵਾਈ। ਲਓ ਜੀ, ਸਾਡਾ ਟਾਈਮ ਹੋ ਗਿਆ ਡੰਗਰਾਂ ਦੀ ਚਵਾਈ ਦਾ, ਡੰਗਰ ਢਾਉਣ ਲੱਗੇ ਆ। ਇੱਧਰ ਬਲੋਚ ਲੱਗਾ ਫੁੱਫੜ ਨਾਲ। ਏ ਤੰਗ ਨਾ ਕਰ ਫੁੱਫੜ, ਪੁਰਾਣਾ ਹੀ ਨਾ ਆ, ਗੁਜ਼ਾਰਾ ਕਰ ਲਾ।
ਅੱਲਾ ਵਾਰਸ ਗਾਲਾਂ।
ਇਹ ਉਵੇਂ ਪਈ ਦੁੱਧ, ਤੁਸੀਂ ਆਂਦੇ ਨੇ ਦੁੱਧ ਦੀ ਗਾਹ ਲਈ ਉਹ ਕਿੱਲਾ ਦੁੱਧ ਦੀ ਹਰ ਸ਼ਾਈ ਉਵੇਂ ਪਈ ਇੱਥੇ।
ਨਹੀਂ, ਕੋਈ ਸ਼ੈ ਨਹੀਂ ਗਈ। ਉਂਝ ਹੀ ਰੋਂਦਿਆ ਦੁੱਧ ਉੱਥੇ ਪਿਆ, ਉੱਤੇ ਵੇਂਦਾ ਰੱਬ ਨੂੰ।
ਹਾਂ, ਦੁੱਧ ਦੀ ਰੋਣਾ ਹੀ ਆ, ਟਾਈਮ ਨਾਲ ਹੱਥ ਲਵਾਇਆ ਸਾਡੇ ਨੂੰ ਹੈਂ।
ਉਹ ਕੁੜੀ ਹੋਣਾ ਪੱਟੀ ਕਰ ਛੱਡੀ ਨਹੀਂ ਗਏ ਜਾਂਦੀ ਲੈਣੇ ਦੋ ਦਿਨ ਤਿੰਨ।
ਇਹਦੀ ਨਜ਼ਰ ਆਪਣੇ ਘਰ ਵਾਲੇ ਦੁੱਧ ਤੇ ਆ। ਕਿਉਂ ਦੁੱਧੀਆ
ਨਹੀਂ, ਉਹ ਮੇਰੀ ਨਜ਼ਰ ਕਿਸੇ ਭਰਾਵਾ ਰੱਖ ਲਓ ਹੋਰ ਦੋ ਕੁੜੀਆਂ, ਕੋਈ ਗੱਲ ਨਹੀਂ, ਏਡੇ ਕਦੋਂ ਲਾਮ ਲੱਗੀ ਜਾਣੀ ਹੈ।
ਵੇਖ ਯਾਰ, ਢੱਕਣ ਕਿਉਂ ਡਿੱਗਣੇ ਆ? ਕਿਉਂ ਆਮ ਨੂੰ ਮਿੱਟੀ ਪਵਾਉਣ ਲੱਗਾ ਐ? ਦੁੱਧ ਪਵਾਇਆ ਕਰ ਦੁੱਧ ਖਾਲਸ। ਅੱਛਾ, ਖਾਲਸ ਇੱਥੇ ਤੱਕ ਹੀ ਆ ਹੈਂ। ਕਿਉਂ ਦੁੱਧੀਆ?
ਨਹੀਂ, ਅੱਗੇ ਵੀ ਚਾਹੀਦਾ ਬਹੁਤ।
ਨਹੀਂ ਯਾਰ, ਦੁੱਧ ਨਹੀਂ
ਜਿਹੜਾ ਪੈਸੇ ਖਰਚੇ ਉਹ ਦੇਈਦਾ ਵੀ, ਇਹ ਗੱਲ ਕੋਈ
ਤੇ ਹੱਕ ਵੀ ਬਣਦਾ ਭਰਾ, ਦੇਣਾ ਚਾਹੀਦਾ ਉਹਨੂੰ। ਜਿਹੜਾ ਖਾਲਸ ਦੇ ਪੈਸੇ ਵੀ ਪੂਰੇ ਦੇਵੇ ਤੇ ਖਾਲਸ ਦੇਣਾ ਵੀ ਚਾਹੀਦਾ ਉਹਨੂੰ।
ਦੇਨੇ ਅਸੀਂ ਅੱਲਾ ਦੇ ਹੁਕਮ।
ਲਓ ਜੀ, ਦੁੱਧ ਚੋ ਲਿਆ ਤੇ ਆਪਾਂ ਚੱਲਦੇ ਹੁਣ ਪੱਠਿਆਂ ਨੂੰ ਤੇ ਚੱਲ ਕੇ ਵੜਨੇ ਆ ਪੱਠੇ। ਕੰਮ ਗਿੱਲਾ ਬਥੇਰਾ ਅੱਜ, ਜਿਹੜਾ ਨਾ ਟਾਈਮ ਲੱਗਣਾ ਅੱਜ, ਤੇ ਚੱਲਦੇ ਆ ਪੱਠਿਆਂ ਨੂੰ। ਲਓ ਜੀ, ਉਦਣ ਅਸੀਂ ਮੁਰਗੀ ਪਾਈ ਸੀ ਸੇਵੇ ਤੇ, ਤੇ ਅੱਜ ਮਾਸ਼ਾਅੱਲਾ ਬੱਚੇ ਨਿਕਲ ਆਏ ਨੇ। ਤੁਹਾਨੂੰ ਦਿਖਾਵਾਂ ਨਾ। ਲਓ ਜੀ, ਮਾਸ਼ਾਅੱਲਾ ਕਿੰਨੇ ਨਿਕਲੇ ਬੱਚੇ? ਪੰਜ ਪੰਜ ਬੱਚੇ ਨਿਕਲ ਆਏ ਨੇ। ਬਕਾਇਆ ਆਂਡੇ ਹਲੇ ਪਏ ਨੇ ਹੁਣ ਜੀ। ਬਾਕੀ ਉਮੀਦ ਆ ਕੱਲ ਤੱਕ ਨਿਕਲ ਆਣਗੇ। ਹੂੰ। ਬਾਕੀ ਸੀਲ ਦੇ ਆਂਡੇ ਬਹੁਤੇ ਨਿਕਲੇ ਨੇ। ਸੀਲ ਦੇ ਤਿੰਨ ਤਿੰਨ ਬੱਚੇ ਨਿਕਲ ਆਏ ਨੇ ਮੇਰੇ ਖਿਆਲ। ਤੇ ਬਕਾਇਆ ਜਿਹੜਾ ਰਹਿ ਗਏ ਨੇ ਉਹ ਇਨਸ਼ਾਅੱਲਾ ਉਮੀਦ ਆ ਸੁਬਾਹ ਨਿਕਲ ਆਉਣਗੇ। ਚਲੋ ਚਲੋ ਚਾਚਾ ਜੀ, ਚਲੀਏ। ਐਂ ਤਾਂ ਫਰੀਦੀ ਨਾਲ ਬਣਾ ਲਾ ਵਲੌਗ ਜਿਹੜਾ ਬਣਾਉਣਾ ਸੀ। ਫਰੀਦੀ ਚੱਲਾ ਹੀ ਮੈਂ ਨਾ ਸੁਬਾਹ ਪਰਸੋਂ ਤੋਂ। ਕਿਉਂ ਵੀ ਫਰੀਦੀ ਚੱਲਾ ਹੈ?
ਫਰੀਦੀ ਨੂੰ ਮੈਂ ਜਾਵਣ ਨਹੀਂ ਦੇਣਾ, ਜਾਵਣ ਨਹੀਂ ਦੇਣਾ।
ਹੂੰ ਤੂੰ ਮੈਂ ਕਿਹਾ ਜਾਣਾ ਨਹੀਂ ਚਾਹੀਦਾ ਫਰੀਦੀ ਨੂੰ, ਬਹੁਤ ਰੌਣਕ ਰਹੀ ਉਹਦੇ ਨਾਲ। ਕਿਉਂ ਫਰੀਦੀ?
ਹਾਂ, ਇਹਨੂੰ ਮੈਂ ਜਾਵਣ ਨਹੀਂ ਦੇਣਾ।
ਨਹੀਂ ਜਾਣ ਦੇਣਾ ਯਾਰ, ਇਹਨੂੰ ਰੋਕ ਲੈਣਾ ਸੀ ਅੱਜ। ਕਿਉਂ ਵੀ?
ਹਿਜਰਾ ਹੀ ਲਾਇਆ ਨਾ, ਉਹਨੂੰ ਕਦਾ ਰੁਪਈਏ ਦੇ ਕੇ ਕਾਰਾ ਕਰ ਦੇਣਾ।
ਆਹੋ, ਉਹਨੂੰ ਕਾਰਾ ਕਰਨੀ ਪਈ ਹੈ ਕਿ ਮੈਂ ਨਹੀਂ ਜਾਣਾ,
ਹਾਂ, ਹੁਣ ਤਾਂ ਹਲੇ ਮਣ ਕਣਕ ਲੈ ਕੇ ਗਿਆ ਤੇ ਮੁੜ ਆ ਗਿਆ।
ਮੁੜ ਆ ਗਿਆ। ਯਾਰ ਬਾਬਾ ਫਰੀਦ ਜੀ ਨਾਲ ਰੌਣਕ ਰਹੀ ਹੈ ਫੁੱਫੜ ਸਾਡਾ, ਤੇ ਤੁਸੀਂ ਵੇਖਿਆ ਹੋਣਾ ਵਲੋਗ ਦੇ ਵਿੱਚ ਵੀ ਇਹਨੇ ਬੜਾ ਸ਼ੁਗਲ ਮੇਲਾ ਲਾਈਦਾ। ਤੇ ਹੁਣ ਵਿਚਾਰਾ ਚੱਲਾ ਆਪਦੇ ਪਿੰਡ ਵਾਪਸ ਪਿੱਛੇ ਉਕਾੜੇ। ਤੇ ਜਿੰਨੇ ਦਿਨ ਵੀ ਰਹਿ ਚੰਗੇ ਗੁਜ਼ਰੇ ਨੇ ਆਪਣੇ, ਤੇ ਕੋਈ ਗੱਲ ਨਹੀਂ, ਠੀਕ ਹੈ।
ਲਾ ਪਿੱਛੇ ਚੰਗੇ ਗੁਜ਼ਾਰਤੇ।
ਬਿਲਕੁਲ, ਘਰਾਂ ਵਾਲਿਆਂ ਦੇ ਘਰ ਜਾਣਾ ਹੀ ਜਾਣਾ, ਅੱਜ ਨਹੀਂ ਜਾਣਾ ਕੱਲ੍ਹ ਨਹੀਂ ਜਾਣਾ, ਕਿਉਂ ਨੀ ਮੰਨਿਆ?
ਹੂੰ। ਕੀ ਪਤਾ, ਕੀ ਪਤਾ ਖਰਚ ਕੋ ਮੋੜ ਆ ਗਈ।
ਆ ਬਿਲਕੁਲ ਬਿਲਕੁਲ, ਅਗਰ ਤੇਰੀ ਤਰੀਕ ਪੈ ਗਈ ਅਗਾਂਹ ਨੂੰ ਤੇ ਫਿਰ ਹੋ ਸਕਦਾ ਤੂੰ ਰਹਿ ਪਵੇਂ, ਕਿਉਂ ਵੀ ਕਿ
ਹੂੰ। ਮੈਂ ਪੱਕਾ
ਨਹੀਂ, ਤਰੀਕ ਤਰੀਕ ਇਹਦੀ ਨਹੀਂ ਪਾਉਂਦੀ, ਇਹਦੀ ਹੁਣ ਜ਼ਮਾਨਤ ਹੀ ਹੋਸੀ।
ਛੁੱਟੀ ਮਨਜ਼ੂਰ ਹੋ ਜਾਵੇ। ਹਾਂ ਚਲੋ ਬੇਲ ਚਲੋ ਠੀਕ ਹੈ ਨਾ, ਚਲੋ ਚਾਚਾ ਚਲੀਏ
ਪੱਕੇ ਆਇਆ, ਮੈਂ ਪੱਕਾ ਪੱਕਾ ਜਾਵਾਂਗਾ।
ਇਹਦੀ ਉੱਥੋਂ ਜ਼ਮਾਨਤ ਹੀ,
ਪੱਠਿਆਂ, ਉੱਠੋ ਯਾਰ ਪੱਠਿਆਂ ਚਲੀਏ। ਹਾਂ ਕੀ ਆ ਨਾ,
ਇਹਦੀ ਉੱਥੋਂ ਜ਼ਮਾਨਤ ਹੀ ਕਰਾਉਣੀ।
ਪੱਕਾ ਪੱਕਾ ਉੱਪਰ ਤੇ ਅੱਡੇ ਪੱਕੀ।
ਚਲੋ ਸਾਡੇ ਇਲਾਕੇ 'ਚ ਆ ਜੀ ਮਾਝੇ 'ਚ।
ਉਹ ਮੱਝੇ ਛੱਡ ਲੈਣਾ।
ਹੈਂ ਰਾ- ਰਾਵੀ ਛੱਡ ਦੀ ਨਾ,
ਉਹ ਮੱਝੇ ਨੇ ਮੁਕੋ ਨਹੀਂ।
ਚਲੋ ਰਾਵੀ ਛੱਡ ਦੇ ਫਿਰ ਆ ਜੀ ਐਨ ਮਾਝੇ ਨੂੰ, ਫਿਰ ਰਾਵੀ ਛੱਡ ਦੇਵੀਂ। ਚਲੋ ਰਾਵੀ ਛੱਡ ਦੇ ਤੇ ਮਾਝੇ 'ਚ ਆ ਜੀ ਤੂੰ। ਫੁੱਫੜ ਹੁਣ ਇਹ ਮੁੰਡਾ ਤੇਰਾ ਆ ਗਿਆ ਜੀ, ਇਹਨੂੰ ਡਰਾ ਅੱਜ ਚਾਚਾ, ਚੰਗਾ ਡਰਾਉਣਾ ਜੀ ਇਹਨੂੰ। ਹੈਂ
ਅੱਗੇ ਪੁੱਛ ਖਾਜੀ ਦੇ ਥੋੜੇ ਤਰ੍ਹਾਂ ਕੱਢੇ।
ਕੱਟ ਕੱਢੇ ਨੇ ਉਹਦਾ ਮੁੰਡਾ ਉਹਦੇ ਕੋਲ ਪੁੱਛੀ ਨਾ, ਕੱਲ ਉਹਦਾ ਬਣਿਆ ਕੀ ਉਹ ਪੁੱਛੀ ਉਹਦੇ ਕੋਲ। ਮੁੰਡਾ ਲਿਆ ਆਂਦਿਆ ਬਸ ਮੇਰੇ ਵੇਖਣ ਦੇ ਲੱਗ ਚੱਲੀ। ਲਓ ਜੀ ਪੱਠੇ ਵੱਢ ਕੇ ਆਪਾਂ ਹੋ ਗਏ ਆ ਵਿਹਲੇ, ਤੇ ਚਾਚੇ ਨੂੰ ਬਸ ਲੱਦ ਕੇ ਵੀ ਆਪਣੇ ਮਗਰ ਆ ਜਾਂਦੇ ਨੇ, ਤੇ ਆਪਾਂ ਚੱਲਦੇ ਆ ਡੇਰੇ ਤੇ, ਤੇ ਮੱਝਾਂ ਨੂੰ ਬੰਨ੍ਹਦੇ ਆ ਖੁਰਲੀ ਤੇ, ਬੰਨ੍ਹ ਕੇ ਤੁਹਾਨੂੰ ਛੱਡਦੇ ਆ, ਪਾਣੀ ਪੂਣੀ ਡਾਹੁੰਦੇ ਆ, ਤੇ ਜਿਹੜਾ ਆਪਦਾ ਕੰਮ ਨਿਬੇੜੀਏ। ਸ਼ਾਮ ਹੋ ਗਈ ਆ, ਵਿਊ ਚੈੱਕ ਕਰੋ, ਸੂਰਜ ਗਰੂਬ ਹੋ ਗਿਆ। ਲਓ ਜੀ ਮੱਝਾਂ ਛੱਡ ਲਈਆਂ ਨੇ, ਸ਼ਾਮ ਟਾਈਮ ਹੋ ਗਈ, ਅਜ਼ਾਨਾਂ ਵੀ ਆਉਣ ਲੱਗ ਪਈਆਂ ਨੇ। ਇਹਨੂੰ ਯਾਰ ਨਵਾ ਨੂਹ ਲੈਂਦੇ ਹਾਂ, ਲਿਬੜੀਆਂ ਨੇ ਵੀ ਬਾਰਿਸ਼ ਦੇ ਵਿੱਚ। ਚਲੋ ਚਲੋ ਨਹਾ ਲਓ ਨਹਾ ਲਓ ਨਹਾ ਲਓ। ਇਹਨਾਂ ਵੀ ਐਵੇਂ ਮੂੰਹ ਚੁੱਕ ਲਿਆ। ਚਲੋ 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 ਚਲੋ। ਲਓ ਜੀ ਇਹਨਾਂ ਨੂੰ ਨਹਾ ਕੇ ਤੇ ਅੰਦਰ ਚੱਲਣਗੀਆਂ, ਪੱਠੇ ਖਾਣਗੀਆਂ, ਤੇ ਆਪਾਂ ਕਰਦੇ ਹਾਂ ਇੱਥੇ ਵਲੋਗ the and, ਕਿਉਂਕਿ ਵਲੋਗ ਲੰਮਾ ਹੁੰਦੇ ਆ। ਤੇ ਵੀਡੀਓ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਤੇ ਆਪਾਂ ਮਿਲਦੇ ਆ ਇੱਕ ਨਵੇਂ ਵਲੋਗ 'ਚ।